ਆਪ ਸਭ ਨੂੰ ਪਤਾ ਹੀ ਹੈ ਪ੍ਰਤਾਪ ਕੜਿਆਨੇ ਦੇ ਸੱਟ ਲੱਗੀ ਤੇ ਦੀਪਤ ਵਰਜੀ ਵਾਲਾ ਦੱਸ ਕੇ ਗਿਆ ਵੀ ਉਹ ਹਲੇ ਤੱਕ ਖਿਡਾਰੀ ਬੋਲਿਆ ਨਹੀਂਗਾ ਜਦੋਂ ਇਸ ਗੱਲ ਦਾ ਕਮੇਟੀ ਨੂੰ ਪਤਾ ਲੱਗਿਆ ਸਾਰੇ ਖਿਡਾਰੀਆਂ ਨੇ ਸਾਰੀ ਸੰਗਤ ਨੇ ਦੁੱਖ ਮਨਾਇਆ ਵੀ ਇਦਾਂ ਹੋਣਾ ਨਹੀਂ ਸੀ ਚਾਹੀਦਾ ਪਹਿਲਾਂ ਤੇ ਅਰਦਾਸ ਜਿਹੜੇ ਸੁਣ ਰਹੇ ਆ ਉਹ ਜ਼ਰੂਰ ਕਰਿਓ ਵਾਹਿਗੁਰੂ ਮਿਹਰ ਕਰੇ ਉਸ ਪਰਿਵਾਰ ਤੇ ਜਲਦੀ ਠੀਕ ਹੋ ਜਾਵੇ ਬੂਟਾ ਛਾਪਾਂ ਬਾਈ ਸਾਡੀ ਖੇਡ ਕਬੱਡੀ ਦਾ ਜਿਹੜਾ ਲੰਮੇ ਸਮੇਂ ਤੋਂ ਮੇਲਾ ਕਰਵਾ ਰਿਹਾ ਜਦੋਂ ਬਾਈ ਨੂੰ ਪਤਾ ਲੱਗਿਆ ਤੇ ਬਾਈ ਨੇ ਸਾਰੇ ਐਨ ਆਰ ਆਈ ਪ੍ਰੋਮੋਟਰ ਜਿਨ੍ਹਾਂ ਨੇ ਪ੍ਰਾਈਜ਼ ਦੇਣਾ ਉਹਨਾਂ ਨੂੰ ਬੁਲਾਇਆ ਵੀ ਯਾਰ ਗੱਲ ਆ ਹੋ ਗਈ ਸਵਰਨਾ ਬਾਈ ਖੜਾ ਇੱਧਰ ਸਾਡੇ ਇੰਗਲੈਂਡ ਵਾਲੇ ਕੈਨੇਡਾ ਵਾਲੇ ਰਿੱਕੀ ਗੱਲ ਹੋਣੀ ਖੜੇ ਨੇ ਸਾਰੇ ਸਤਿਕਾਰਯੋਗ ਫਿਰ ਅੱਠ ਟੀਮਾਂ ਜਿਹੜੀਆਂ ਰਹਿ ਗਈਆਂ ਆਹ ਖੜੇ ਆ ਕਰ ਬੂਟੇ ਬਾਈ ਆਪਾਂ ਨਾਂ ਜ਼ਰੂਰ ਬੋਲ ਗਏ ਯਾਰ ਟੀਮਾਂ ਦੇ ਕੋਲੋਟੀ ਹਮੀਦੀ ਆਨੰਦਪੁਰ ਬਨੂੜ ਮਲਕ ਤੇ ਕੋਲੋਟੀ ਦੀਆਂ ਦੋ ਸੀ ਭੈਣੀ ਸਾਹਬ ਤੇ ਤਯੋਰਾ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਆ ਪਲੇਅਰਾਂ ਨੇ ਹੱਥ ਜੋੜਤੇ ਕਹਿੰਦੇ ਜੀ ਜਿਵੇਂ ਤੁਸੀਂ ਫੈਸਲਾ ਕਰਦੋਂਗੇ ਅਸੀਂ ਉਸ ਪਰਿਵਾਰ ਦੇ ਨਾਲ ਉਸ ਖਿਡਾਰੀ ਦੇ ਨਾਲ ਬੂਟਾ ਛਾਪਾ ਜੀ ਤੁਹਾਡੇ ਨਾਲ ਆ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਅੱਠੇ ਟੀਮਾਂ ਕਹਿੰਦੀਆਂ ਸਹਿਮਤਾਂ ਫੈਸਲਾ ਇਹ ਲਿਆ ਗਿਆ ਵੀ 1.5 ਲੱਖ ਸੀਗਾ ਵੀਰੇ ਵੈਸਟਰ ਨੂੰ 75-75 ਹਜ਼ਾਰ ਸਵਰਨਾ ਵਾਈ ਦੇ ਧਾਮੀ ਵਾਈ ਦੀ ਤਰਫੋਂ 1.5 ਲੱਖ ਹੀ ਬਣ ਗਿਆ ਪਲੱਸ ਕਰਕੇ 75-75 ਹਜ਼ਾਰ ਤੇ 2.5 ਲੱਖ ਜਿਹੜਾ ਪ੍ਰਾਈਜ਼ ਆ 1.5 ਲੱਖ ਤੇ 1 ਲੱਖ ਰਿੱਕੀ ਤੇ ਬਿੱਲਾ ਯੂਕੇ ਵੱਲੋਂ ਸੀਗਾ ਉਹ ਢਾਈ ਬਣ ਗਿਆ 1.5 ਲੱਖ ਤੇ ਲੱਖ ਢਾਈ ਤੇ 1.5 ਲੱਖ ਸੀ ਨਾਮ ਚਾਰ ਤੇ ਜਿਹੜਾ 1.5 ਲੱਖ ਬੈਸਟ ਵਾਲਾ ਸੀਗਾ ਭਾਈ ਉਹਨਾਂ ਦਾ ਇਹ ਕਹਿੰਦੇ ਵੀ ਆਪਾਂ 8 ਟੀਮਾਂ ਦੇ ਵਿੱਚ 1.5 ਲੱਖ ਵੰਡਦੀਏ ਸਾਰੇ ਕਹਿੰਦੇ ਸਾਨੂੰ ਭਾਈ ਸਹਿਕਾਰ ਆ ਤੇ ਢਾਈ ਲੱਖ ਆਪਾਂ ਪ੍ਰਤਾਪ ਕੜਿਆਣੇ ਨੂੰ ਠੀਕ ਆ ਭਾਈ ਛਾਪੇ ਦੀ ਟੀਮ ਜਿਹੜੀ ਵੀ ਜਿੱਤਦੀ ਉਹਦਾ ਮੇਲਾ ਹੀ ਕੈਨਸਲ ਹੋ ਗਿਆ ਯਾਰ ਜਿਹੜੀਆਂ 8 ਟੀਮਾਂ ਨੇ ਛਾਪਾ ਜਿੱਤ ਚਲੋ ਜਿਹੜੀ ਵੀ ਜਿੱਤਗੀ ਵੀਰੇ ਬਹੁਤ ਬਹੁਤ ਧੰਨਵਾਦ ਜਿਹੜੀ ਵੀ ਜਿੱਤ ਗਈ ਸਾਰੇ ਪਲੇਅਰ ਨਾਲ ਆ ਜਿਹੜਾ ਬਾਈ ਬੁੱਤੇ ਬਾਈ 2.5 ਲੱਖ ਰੁਪਿਆ ਲੱਖ ਰੁਪਿਆ ਤੇ 1.5 ਲੱਖ ਪ੍ਰਾਈਸ ਸੀ 2.5 ਉਹ ਪ੍ਰਤਾਪ ਕੜਿਆਣੇ ਦੇ ਪਰਿਵਾਰ ਤੱਕ ਕੱਲਿਆਂ ਕੱਲ ਨੂੰ ਪਹੁੰਚੀ ਕੱਲਿਆਂ ਪਰਸੋਂ ਪਹੁੰਚ ਜਾਣਾਗਾ ਹਾਂ 2 ਦਿਨਾਂ ਦੇ ਵਿੱਚ ਵਿੱਚ ਤੇ ਜਿਹੜਾ 75 75 ਹਜ਼ਾਰ ਬਾਈ ਸਵਰਨੇ ਧਾਮੀ ਉਹਨਾਂ ਦੀ ਤਰਫੋਂ ਸੀਗਾ ਉਹ ਆਪਾਂ 8 ਟੀਮਾਂ ਦੇ ਵਿੱਚ ਵੰਡ ਦੇਣਾਗਾ ਤੇ ਜਿਹੜੇ ਵੀ ਵੀਰ ਦੇਖ ਰਹੇ ਆ ਅਰਦਾਸ ਜਰੂਰ ਕਰਿਓ ਉਹ ਖਿਡਾਰੀ ਜਲਦੀ ਤੰਦਰੁਸਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ Vai, grupo